ਛੇਹਰਟਾ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਛੇਹਰਟਾ ਪੁਲਿਸ ਵੱਲੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਲੁੱਟਾਂ ਖੋਹਾਂ ਕਰਦੇ ਸੀ। ਇਹਨਾਂ ਦੇ ਵਿੱਚੋਂ ਇੱਕ ਦੋ ਕੇਸਾਂ ਦੇ ਵਿੱਚੋਂ ਪੀਓ ਵੀ ਸੀ। ਅੱਜ ਦਿਨ ਐਤਵਾਰ ਸੱਤ ਤਰੀਕ, ਸਮਾਂ ਦੋ ਵਜੇ ਦੇ ਕਰੀਬ ਪੁਲਿਸ ਅਧਿਕਾਰੀਆਂ ਵੱਲੋਂ ਜਿਹੜੀ ਜਾਣਕਾਰੀ ਆ ਉਹ ਸਾਂਝੀ ਕੀਤੀ ਜਾ ਰਹੀ ਆ। ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਵਾਰਦਾਤ ਦੇ ਟਾਈਮ ਤੇ ਜਿਹੜਾ ਮੋਟਰਸਾਈਕਲ ਵਰਤਿਆ ਸੀ ਉਹ ਵੀ ਅਸੀਂ ਬਰਾਮਦ ਕਰ ਲਿਆ ਹੈ। ਤੇ ਆਓ ਸੁਣਾਉਂਦੇ ਆ ਕੀ ਕਹਿਣਾ ਹੈ।
ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ, ਏਡੀਸੀਪੀ ਪ੍ਰਭਜੋਤ ਸਿੰਘ ਜੀ ਵਿਰਕ, ਏਸੀਪੀ ਕਮਲਜੀਤ ਸਿੰਘ ਜੀ ਔਲਖ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮਗਰਲੇ ਸਮੇਂ ਤੋਂ ਡਰੱਗ ਵੇਚਣ ਵਾਲਿਆਂ ਦੇ, ਲੁੱਟ ਖੋਹ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਹੈ ਸਾਡੇ ਥਾਣੇ ਵੱਲੋਂ ਜੰਗੀ ਪੱਧਰ ਤੇ ਮੁਹਿੰਮ ਜਿਹੜੀ ਹੈ ਵਿੱਢੀ ਗਈ ਹੈ। ਉਹਦੇ ਤਹਿਤ ਹੀ ਜਿਹੜਾ ਕਿ ਮੁਕੱਦਮਾ ਨੰਬਰ ਦੋ ਸੌ ਪੰਤਾਲੀ ਸੱਤ ਗਿਆਰਾਂ ਤੇਈ ਜੁਰਮ ਤਿੰਨ ਸੌ ਉਨਾਸੀ ਬੀ ਚੌਂਤੀ ਆਈਪੀਸੀ ਥਾਣਾ ਛੇਹਰਟਾ ਵਿਖੇ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਸੀ ਏਐਸਆਈ ਸਾਡੇ ਸ਼ਿਸ਼ਪਾਲ ਸਿੰਘ ਵੱਲੋਂ, ਤੇ ਮ- ਜਿਹੜਾ ਮਦਈ ਸੀ ਨਵਲ ਕੁਮਾਰ ਦੂਬੇ ਪੁੱਤਰ ਵਿਨੋਦ ਕੁਮਾਰ ਦੂਬੇ, ਇਹਦੇ ਤੋਂ ਜਿਹੜਾ ਇਹ ਮੋਬਾਈਲ ਸੀ ਨਾ, ਇਹਨਾਂ ਰਿਆੜ ਹਾਊਸ ਕਿਰਪਾ ਨਗਰ ਨਾਰਾਇਣਗੜ੍ਹ ਲਾਗੇ ਖੋਹ ਲਿਆ ਸੀ ਇਹਨਾਂ ਨੇ, ਮਤਲਬ ਦੋ ਨੌਜਵਾਨਾਂ ਨੇ, ਠੀਕ ਹੈ ਜੀ। ਉਹਦੇ ਤੇ ਅਸੀਂ ਤਫਤੀਸ਼ ਕਰਕੇ ਸਾਈਬਰ ਕ੍ਰਾਈਮ ਦੀ ਮਦਦ ਲੈ ਕੇ ਇਹਦੇ ਵਿੱਚ ਦੋਸ਼ੀ ਜਿਹੜਾ ਸਾਹਿਲਪ੍ਰੀਤ ਸਿੰਘ ਉਰਫ ਸਾਹਿਲ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਢੰਡ ਹੈ, ਦੂਜਾ ਇਹਦਾ ਸਾਥੀ ਜਿਹੜਾ ਹੈ ਮੇਜਰ ਸਿੰਘ ਪੁੱਤਰ ਹੀਰਾ ਸਿੰਘ ਹੈ, ਅਹ ਪੱਤੀ ਖਾਰਾ ਖੂਹ ਪਿੰਡ ਅਹ ਕਸੇਲ। ਇਹਨਾਂ ਨੂੰ ਜਿਹੜਾ ਕਿ ਕੱਲ ਅਸੀਂ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰੀ ਦੌਰਾਨ ਇਹਨਾਂ ਤੋਂ ਜਿਹੜਾ ਵਾ ਮਤਲਬ ਮੋਬਾਈਲ ਜਿਹੜਾ ਇਹਨਾਂ ਨੇ ਖੋਹ ਕੀਤਾ ਸੀ ਉਹ ਬਰਾਮਦ ਕਰ ਲਿਆ, ਤੇ ਵਾਰਦਾਤ ਸਮੇਂ ਜਿਹੜਾ ਮੋਟਰਸਾਈਕਲ ਵਰਤਿਆ ਸੀ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕੀਤਾ। ਇਸੇ ਤਰ੍ਹਾਂ ਹੀ ਜਿਹੜਾ ਇੱਕ ਦੋਸ਼ੀ ਸੀ ਲਵ ਲਵ ਸਿੰਘ ਉਰਫ ਗੋਲਡੀ ਪੁੱਤਰ ਸੁਖਦੇਵ ਸਿੰਘ ਵਾਸੀ ਢੰਡ, ਜਿਹੜਾ ਕਿ ਇਹ ਢੰਡ, ਇਹ ਵੀ ਪੀਓ ਸੀ ਸਾਡੇ, ਇੱਥੇ ਪੰਜ ਮੁਕੱਦਮੇ ਦਰਜ ਹੈ, ਦੋ ਮੁਕੱਦਮਿਆਂ ਦੇ ਵਿੱਚ ਪੀਓ ਸੀ ਜਿਹੜਾ, ਇਹਨੂੰ ਵੀ ਸਾਡੇ ਏਐਸਆਈ ਬਲਰਾਜ ਸਿੰਘ ਸਾਡੀ ਟੀਮ ਵੱਲੋਂ ਜਿਹੜਾ ਨਾਲ ਲੱਗ ਕੇ ਇਹਦੇ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੋਸ਼ੀਆਂ ਦਾ ਜਿਹੜਾ ਅਸੀਂ ਹੁਣ ਪੁਲਿਸ ਰਿਮਾਂਡ ਲੈ ਕੇ ਤੇ ਅਗਲੀ ਫਰਦਰ ਪੁੱਛਗਿੱਛ ਜਿਹੜੀ ਆ ਉਹ ਅਸੀਂ ਕਰ ਰਹੇ ਹਾਂ। ਜਿਹੜੀਆਂ ਹੋਰ ਵੀ ਇਹਨਾਂ ਨੇ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਵਾਰਦਾਤਾਂ ਕੀਤੀਆਂ, ਉਹਦੇ 'ਚ ਵੀ ਇਹਨਾਂ ਤੋਂ ਰਿਕਵਰੀ ਕੀਤੀ ਜਾਵੇ।
ਇਹਨਾਂ ਦੇ ਪਹਿਲੇ ਵੀ ਪਰਚੇ ਆ ਸਾਹਿਲ ਦੇ ਲਾਉਣ?
ਹਾਂ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ, ਹੈਬਚੁਅਲ ਨੇ, ਘੱਟ ਤੋਂ ਘੱਟ ਛੇ ਵਾਰਦਾਤਾਂ ਇਹਨਾਂ ਨੇ ਕੀਤੀਆਂ ਦੱਸ ਰਹੇ ਜਿਹੜੀਆਂ, ਤੇ ਇਹ ਅਸੀਂ ਇਹਨਾਂ ਨੂੰ ਅੱਜ ਰਿਮਾਂਡ ਹਾਸਲ ਕਰਕੇ ਤੇ ਜਿੱਥੇ ਜਿੱਥੇ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਤੋਂ ਰਿਕਵਰੀ ਕਰਾਂਗੇ।
ਸਰ, ਨਸ਼ੇ ਦੇ ਵੀ ਆਦੀ ਹੈਗੇ ਨੇ?
ਨਸ਼ੇ ਦੇ ਵੀ ਇਹ ਆਦੀ ਨੇ, ਬਟ ਉਹ ਵੀ ਵੇਖਾਂਗੇ ਅਸੀਂ ਕਿੱਥੋਂ ਲਿਆ ਕੇ ਜਿਹੜੀ ਹੀਰੋਇਨ ਵਗੈਰਾ ਇਹ ਪੀਂਦੇ ਆ, ਤੇ ਇਹ ਵੀ ਅਸੀਂ ਪੂਰੀ ਇਨਵੈਸਟੀਗੇਸ਼ਨ ਕਰਾਂਗੇ।